ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਤੇ ਅੱਜ ਫੇਰ ਮੱਕੀ ਵੱਢਣ ਦਾ ਕੰਮ ਸ਼ੁਰੂ ਕੀਤਾ ਹੋਇਆ। ਤੇ ਅੱਜ ਪਹਿਲਾਂ ਤਾਂ ਲੱਗੇ ਨਹੀਂ ਸੀ, ਕਿਉਂਕਿ ਪਹਿਲਾਂ ਸਵੇਰੇ ਸਵੇਰੇ ਤਾਂ ਵੀਰੇ ਕਾਲੀ ਘਾਟ ਇੰਨੀ ਆ ਗਈ ਸੀ ਕਿ ਫਿਰ ਤਾਂ ਸਵੇਰੇ ਸਵੇਰੇ ਡਰ ਸੀ ਵੀ ਕਿਤੇ ਲੱਗ ਹੀ ਨਹੀਂ ਹੋਣਾ। ਤੇ ਫਿਰ ਅੱਜ ਮੂੰਗੀ ਆਪਣੀ ਰਹਿੰਦੀ ਸੀ ਪੰਜ ਕੁ ਕਿੱਲੇ ਵੱਢਣ ਵਾਲੀ, ਉਹ ਵੱਢ ਕੇ ਲੈ ਕੇ ਆਂਦੀ ਆ ਮੂੰਗੀ। ਗਿੱਲੇ ਚ ਉਵੇਂ ਲੀਹਾਂ ਲੂਹਾਂ ਪਾ ਕੇ ਮਸ਼ੀਨ ਦੀ ਵੱਢ ਲਈ, ਕਿਉਂਕਿ ਨੈੱਟ ਡਰਾਈ ਜਾਂਦਾ। ਨੈੱਟ ਡਰਾਉਂਦਾ ਵੀ ਆ ਤੇ ਪਰ ਜਿਹੜੀ ਆ ਗਰਮੀ ਹੋਈ ਹੋਈ ਆ ਨਾ, ਇਹ ਸਾਰੀ ਮੀਂਹ ਵਾਲੀ ਹੋਈ ਆ ਵੀ। ਇਸ ਟਾਈਮ ਗਰਮੀ ਇੰਨੀ ਕੁ ਜ਼ਿਆਦੇ ਆ, ਬਹੁਤ ਹੀ ਨਜਾਇਜ਼ ਗਰਮੀ ਹੋ ਰਹੀ ਆ। ਤੇ ਕੱਲ ਤਾਂ ਟਰਾਲੀਆਂ ਆਪਾਂ ਭਰ ਕੇ ਖੜਾਈਆਂ ਸੀਗੀਆਂ ਸਾਰੀਆਂ, ਉਹਨਾਂ ਦੇ ਵਿੱਚੋਂ ਅੱਜ ਗੱਲ ਕਰਕੇ ਫਿਰ ਦੋ ਟਰਾਲੀਆਂ ਖਾਲੀ ਕਰੀਆਂ ਵੀ ਚੱਲ ਦੋ ਟਰਾਲੀਆਂ ਵੱਡੀਆਂ ਖਾਲੀ ਕਰ ਲਈਆਂ ਵੀ ਚੱਲ ਦਸ ਕੁ ਕਿੱਲੇ ਦਾ ਮਾਲ ਉਹਨਾਂ ਚ ਆ ਜਾਊਗਾ, ਕਿਸੇ ਨਾ ਕਿਸੇ ਤਰੀਕੇ ਪਾ ਲਾਂਗੇ ਦਸ ਕੁ ਕਿੱਲੇ ਦਾ ਮਾਲ, ਹਨਾ। ਤੇ ਉਹ ਖਾਲੀ ਕਰੀਆਂ ਨੇ ਹੁਣ ਦੋ ਟਰਾਲੀਆਂ ਵੱਡੀਆਂ, ਕਿਉਂਕਿ ਜਿਹੜੀ ਆਪਣੀ ਵੱਡੀ ਟਰਾਲੀ ਆ ਅਠਾਈ ਫੁੱਟੀ, ਉਹ 'ਚ ਦੋ ਸੌ ਪੱਚੀ ਕੁ ਪੈ ਜਾਂਦਾ, ਦੂਜੀ 'ਚ ਇੱਕ ਸੌ, ਦੂਜੀ 'ਚ ਵੀ ਦੋ ਸੌ ਦੇ ਨੇੜੇ ਹੀ ਪੈ ਜਾਂਦਾ, ਇੱਕ ਸੌ ਪਚਾਨਵੇਂ ਛਿਆਨਵੇਂ ਇੱਥੇ ਕੁ ਪੈ ਜਾਂਦਾ। ਪ੍ਰੋਬਲਮ ਪੈਣ ਨੂੰ ਤਾਂ ਮੱਕੀ ਦੋਨਾਂ 'ਚ ਵੱਧ ਪੈ ਜਾਵੇ ਥੋੜੀ ਥੋੜੀ, ਦਸ ਦਸ ਪੰਦਰਾਂ ਕੁਇੰਟਲ ਵੱਧ ਜਾਵੇ, ਕਿਉਂਕਿ ਇੱਕ ਤਾਂ ਪਹੀ ਤੇ ਪੈਂਦੀ ਆ ਹਨਾ, ਮੱਕੀ ਆਪਣੇ ਪਹੀ ਤੇ ਪਾਉਨੇ ਆ ਫੜ ਕੇ। ਤੇ ਇੱਕ ਨਾ ਵੀਰੇ ਇਹਦਾ ਹਾਲੈਂਡ ਦੀ ਬਸ ਇੱਕੋ ਹੀ ਪ੍ਰੋਬਲਮ ਆ ਕਿ ਇਹਦਾ ਔਗਰ ਨੀਵਾਂ ਵਾ। ਤੇ ਐਤਕੀ ਹੁਣ ਝੋਨੇ ਦੇ ਵਿੱਚ ਦੇਖਦੇ ਆ ਵੀ ਉਹ ਇੱਕ ਬੰਦਾ ਵਾ, ਉਹ ਟਿਊਬ ਬਦਲਦਾ ਵਾ ਇਹਦੀ, ਵੀ ਔਗਰ ਉੱਚਾ ਕਰ ਦਿੰਦਾ, ਉਹ ਕਰਦੇ ਆ ਉੱਚਾ। ਤੇ ਅੱਜ ਵੀਡੀਓ ਬਣਾਉਣ ਦਾ ਮਨ ਤਾਂ ਹੈ ਨਹੀਂ ਸੀ ਬਿਲਕੁਲ ਵੀ, ਵੀ ਦਿਲ ਹੀ ਨਹੀਂ ਸੀ ਕਰਦਾ ਵੈਸੇ ਹੀ। ਤੇ ਕਈ ਵਾਰ ਸਰੀਰ ਹੀ ਨਹੀਂ ਇਜਾਜ਼ਤ ਦਿੰਦਾ ਹਨਾ। ਅੱਜ ਸਵੇਰ ਸਵੇਰ ਦੇ ਹੀ ਸਰੀਰ ਠੀਕ ਜਿਹਾ ਹੀ ਨਹੀਂ ਹੈਗਾ, ਤੇ ਬਸ ਜੀ ਨਹੀਂ ਸੀ ਕਰਦਾ ਵੀ ਵੀਡੀਓ ਬਣਾਈਏ। ਤੇ ਚਲੋ ਮੈਂ ਕਿਹਾ ਫੇਰ ਵੀ ਯਾਰ ਕਾਹਨੂੰ ਨਾਗਾ ਪਾਉਣਾ, ਕੱਲ ਨੂੰ ਪਹਿਲਾ ਦਿਨ ਆ ਮਹੀਨੇ ਦਾ, ਪਾਈਏ ਮਹੀਨੇ ਦੇ ਸ਼ੁਰੂਆਤ 'ਚ ਹਨਾ। ਤੇ ਕਿਉਂਕਿ ਵੀ ਜੇ ਨਾ ਪਾਈ ਵੀਡੀਓ, ਜਦੀ ਵੀਰਾਂ ਦੇ ਮੈਸੇਜ, ਦੋ ਤਿੰਨ ਵੀਰ ਤਾਂ ਕਾਲ ਕਰ ਦਿੰਦੇ ਆ, ਵੀਰੇ ਅੱਜ ਵੀਡੀਓ ਨਹੀਂ ਪਾਈ। ਉਹ ਚੱਕਰ ਦੇ ਵਿੱਚ ਫਿਰ ਹੁੰਦਾ ਵੀ ਯਾਰ ਨਹੀਂ ਚਲੋ ਪਾ ਦਾਂਗੇ ਵੀਡੀਓ, ਵੀ ਬਣਾ ਲਿਆ ਜੇ ਕਰੀਏ। ਤੇ ਇੱਕ ਆਪਾਂ ਉਹ ਲੈ ਆਏ ਸੀਗੇ ਸਪਰੇਅ ਵਾਲਾ ਪੰਪ ਦੇ ਉੱਤੇ ਕੁੱਪੀ ਲਵਾ ਕੇ ਰਿਓ ਵਾਲੀ, ਉਹ ਆ ਗਈ ਆ ਬਣ ਕੇ ਆਪਣੀ। ਤੇ ਮੀਂਹ ਹਟ ਜਵੇ ਤਾਂ ਸ਼ੁਰੂ ਕਰਾਂਗੇ ਆਪਾਂ ਰਿਓ ਪਾਉਣਾ ਵੀ, ਵੀ ਮੀਂਹ ਦਾ ਮੌਸਮ ਜਿਹਾ ਘਟ ਜਵੇ ਉਹਨੂੰ ਸ਼ੁਰੂ ਕਰਾਂਗੇ ਰਿਓ ਪਾਉਣਾ। ਤੇ ਅੱਜ ਵਿਸ਼ ਤਾਂ ਹੁਣ ਨਾ ਕਰਿਓ ਤੁਸੀਂ, ਅੱਜ ਪਵਿੱਤਰ ਦਾ ਜਨਮ ਦਿਨ ਸੀ ਤੀਹ ਤਰੀਕ ਨੂੰ, ਤੇ ਕੱਲ ਨੂੰ ਤਾਂ ਲੰਘ ਜਾਣਾ ਜਦੋਂ ਇਹ ਵੀਡੀਓ ਪੈਣੀ ਆ। ਤੇ ਅੱਗੇ ਤਾਂ ਮੈਂ ਉਹਨੂੰ ਗਿਫਟ ਲਿਆ ਦੇ ਦਿੰਦਾ ਹੁੰਦਾ ਵੀ ਕਦੇ ਮੋਬਾਈਲ ਦੇਤਾ, ਕਦੇ ਕੀ ਇਹੋ ਜਿਹਾ, ਪਰ ਐਤਕੀ ਉਹਦੇ ਲਈ ਗਿਫਟ ਵਧੀਆ ਹੀ ਸੋਚਿਆ ਹੋਇਆ। ਤੇ ਸ਼ਾਇਦ ਆਹ ਆਹੀ ਵੀਕ ਦੇ ਵਿੱਚ ਜਿਹੜਾ ਹੁਣ ਸਟਾਰਟ ਹੋਣਾ, ਇਹ ਵੀਕ ਦੇ ਵਿੱਚ ਗਿਫਟ ਦਵਾਂਗੇ ਉਹਨੂੰ, ਉਹਦੇ ਜਨਮ ਦਿਨ ਦਾ ਗਿਫਟ, ਕਿਉਂਕਿ ਉਹਨੂੰ ਦੇ ਹੀ ਦੇਈਦਾ। ਚਲੋ ਕੰਮ ਕਰਦਾ ਜਵਾਕ ਆਪਣਾ ਤੇ ਮਿਹਨਤ ਕਰਦਾ ਵਾ ਆਪਣੀ, ਹਨਾ, ਹੋਰ ਕੀ ਚਾਹੀਦਾ। ਦਿਖਾਉਣੇ ਆ ਅੱਜ ਵੀ ਯੁੱਧ ਚੱਲਦਾ ਮੱਕੀ ਵੱਢਣ ਦਾ ਪੂਰਾ, ਦਿਖਾਉਣੇ ਆ ਤੁਹਾਨੂੰ ਚੱਲ ਗਏ। ਇਹ ਵੀ ਇਕਾਨਵੇਂ ਜ਼ੀਰੋ ਅੱਠ ਹੀ ਆ, ਪੂਰੀ ਗੇਤੀ ਲੱਗੀ ਹੋਈ ਆ। ਕੱਲ ਜਿਹੜੀ ਮੱਕੀ ਵੱਢੀ ਸੀ ਉਹਦਾ ਆਇਆ ਸੀਗਾ ਛੱਬੀ ਮੋਇਸਚਰ ਆਇਆ ਸੀਗਾ ਦਿਲ, ਇੱਕ ਟਰਾਲੀ ਦਾ ਆਇਆ ਸੀ ਇਕੱਤੀ। ਉਹ ਦਿਲੋਂ ਇੰਨਾ ਕੀ ਫਰਕ ਪੈ ਜਾਂਦਾ ਕਿ ਉਹ ਪੰਜ ਛੇ ਦਿਨ ਉਦੋਂ ਬਾਅਦ ਬੀਜੀ ਸੀ ਆਪਾਂ, ਉਹ ਜਾਣੀ ਕਿ ਵੀਹ ਕਿੱਲੇ ਦਾ ਆਪਣਾ ਇਕੱਠਾ ਟੱਕ ਸੀਗਾ ਕੱਲ। ਇੱਕ ਟਰਾਲੀ ਜਿਹੜੀ ਸਭ ਤੋਂ ਪਹਿਲੀ ਵੱਢੀ ਸੀ ਜਿਹਦਾ ਮੈਂ ਮੋਇਸਚਰ ਚੈੱਕ ਕੀਤਾ, ਉਹਦਾ ਇਕੱਤੀ ਆਇਆ ਸੀ, ਬਾਕੀ ਸਾਰੀਆਂ ਦਾ ਛੱਬੀ ਛੱਬੀ ਛੱਬੀ। ਤੇ ਉਹਦੇ ਚੱਕਰ ਦੇ ਵਿੱਚ ਵੀ ਦੇਖ ਲਓ ਕਿੰਨਾ ਫਰਕ ਪੈ ਜਾਂਦਾ ਇੱਕ ਦਿਨ ਦੇ ਵੱਡੇ ਵਾਢੀ ਨਾਲ ਹੀ, ਹਨਾ, ਵੀ ਪੰਜ ਦਿਨਾਂ ਦੇ ਵਿੱਚ ਹੀ ਮੋਇਸਚਰ ਦਿਖਾਉਂਦਾ ਆਪਦਾ। ਤੇ ਹੁਣ ਜਿਹੜੀ ਇਹ ਆ, ਇਹ ਤਾਂ ਇਹ ਵੀ ਪੂਰੀ ਸੁੱਕੀ ਹੋ ਮੱਕੀ, ਇਹ ਵੀ ਸਾਰਾ ਦਾਣਾ ਪਹੀ ਤੇ ਖੜ ਕੇ ਹੀ ਪੈਣਾ ਵਾ, ਕਿਉਂਕਿ ਇਹ ਖੇਤ ਹੈਗਾ ਡਾਕਰ। ਤੇ ਸਾਡੇ ਖੇਤਾਂ ਦੇ ਵਿੱਚ ਵੀਰੇ ਇਹ ਗੱਲ ਆ, ਜਿੰਨਾ ਖੱਤਿਆਂ 'ਚ ਨਾ ਪਲਾਓ ਚੱਲਦੇ ਆ, ਉਹਨਾਂ 'ਚ ਵੀਰੇ ਟਰਾਲੀ ਬਹੁਤ ਛੇਤੀ ਧੁੱਸਦੀ ਆ। ਕਈ ਵੀ ਸੋਚਦੇ ਹੋਣਗੇ ਯਾਰ ਸਾਡੇ ਤਾਂ ਧੁੱਸਦੀ ਨਹੀਂ ਜਾਂ ਸਾਡੇ ਤਾਂ, ਵੀਰੇ ਪਲਾਓ ਵਾਲਿਆਂ 'ਚ ਤਾਂ ਮਿੰਟ ਲੱਗਦਾ ਥੱਲੇ ਡਿੱਗਣ ਨੂੰ ਟਰਾਲੀ, ਮਿੰਟਾਂ 'ਚ ਖਲੱਪ ਦੇਣੀ ਵਿੱਚ ਡਿੱਗ ਪੈਂਦੀ ਆ ਵੀ, ਜਾਣੀ ਕਿ ਜੇ ਗਿੱਲੇ ਆ, ਜੇ ਸੁੱਕੇ ਆ ਫੇਰ ਤਾਂ ਚਲੋ ਨਿਕਲ ਹੀ ਜਾਂਦੀਆਂ, ਗਿੱਲਿਆਂ 'ਚ ਬਹੁਤ ਔਖਾ ਕਰਦੀਆਂ ਨੇ ਟਰਾਲੀਆਂ, ਹਨਾ। ਬਾਅਦ 'ਚ ਟੱਕਰਾਂ ਮਾਰਨ ਨਾਲੋਂ ਹੁਣ ਕੰਬਾਈਨ ਦੇਖੋ ਕਿਹੜਾ ਕਿਸੇ ਨੇ ਵਢਾਉਣੀ ਆ ਮੱਕੀ, ਹੁਣ ਮੀਂਹਾਂ ਕਰਕੇ ਕੋਈ ਨਹੀਂ ਵਢਾ ਰਿਹਾ ਹਜੇ, ਉਹਦੇ ਚੱਕਰ 'ਚ ਬੰਦ ਹੀ ਆ ਕੰਮ। ਲਓ ਜੀ ਚੱਲਦੀ ਆ ਵਾਢੀ, ਪਹੀਆਂ ਤੇ ਖੜ ਕੇ ਦਾਣੇ ਪੈ ਰਹੇ ਆ ਤੇ ਆਵਾਜਾਈ ਕੀਤੀ ਆ ਠੱਪ, ਇਹ ਖੱਤੇ ਵਿੱਚ ਦੀ ਲੰਘ ਜੂ, ਕਿਉਂਕਿ ਇੱਧਰੋਂ ਕਿਹੜਾ ਕੋਈ ਭਰੀ ਭੂਰੀ ਟਰਾਲੀ ਆਉਣੀ ਆ। ਤੇ ਵਾਢੀ ਚੱਲੀ ਜਾਂਦੀ ਆ। ਇੱਥੇ ਆਪਣੇ ਸੀਗੇ ਦਸ ਏਕੜ ਆ ਇੱਥੇ ਆਪਣੇ, ਤੇ ਦਸ ਏਕੜ ਚੋਂ ਦੇਖਦੇ ਦਸ ਏਕੜ ਚੋਂ ਜਿਹਨਾਂ 'ਚ ਹੁਣ ਮਸ਼ੀਨਾਂ ਚੱਲਦੀਆਂ ਉਹਨਾਂ 'ਚ ਅਠਾਰਾਂ ਨੱਬੇ ਸੀ ਉਹ ਉੱਪਰਲੇ ਖੱਤਾ, ਤੇ ਆਹ ਸੀਗਾ ਇਕਾਨਵੇਂ ਜ਼ੀਰੋ ਅੱਠ ਦੇ ਛੇ ਛੇ ਉਹ ਸਾਢੇ ਤਿੰਨ ਕਿੱਲੇ ਸੀਗੇ ਇਕਾਨਵੇਂ ਜੀ ਅਠਾਰਾਂ ਨੜਿਨਵੇਂ ਦੇ, ਅਠਾਰਾਂ ਨੱਬੇ ਦੇ ਸੱਚ, ਅਠਾਰਾਂ ਨੱਬੇ ਦੇ, ਤੇ ਆਹ ਸਾਢੇ ਛੇ ਕਿੱਲੇ ਸੀਗੇ ਇਕਾਨਵੇਂ ਜ਼ੀਰੋ ਅੱਠ ਦੇ। ਇਕਾਨਵੇਂ ਜ਼ੀਰੋ ਅੱਠ ਦਾ ਬਹੁਤ ਸੋਹਣਾ ਝਾੜ ਨਿਕਲਿਆ। ਆ ਸਾਢੇ ਚਾਰ ਕਿੱਲੇ ਖੱਤਾ ਵਾ ਇਹ, ਤੇ ਹਜੇ ਇਹ ਚੋਂ ਕਾਫੀ ਰਹਿੰਦਾ ਵੱਢਣ ਵਾਲਾ, ਉਹਦੇ ਕਿੱਲੇ ਦੇ ਨੇੜੇ ਪਰਾਂ ਖੜਾ ਹਜੇ। ਦੋਨੇ ਮਸ਼ੀਨਾਂ ਹੀ ਲੱਗੀਆਂ ਹੋਈਆਂ ਇੱਕੋ ਘੇਰੇ 'ਚ ਹੀ, ਟੈਂਕ ਭਰ ਭਰ ਕੇ ਲਿਆਉਂਦੀਆਂ, ਇੱਥੇ ਪਾਈ ਜਾਂਦੀਆਂ ਲਿਆ ਲਿਆ ਕੇ। ਉਹ ਦੇਖ ਲਓ ਕਿੱਥੇ ਕੰਬਾਈਨ ਚੱਲਦੀ ਆ, ਉਹ ਦੇ ਟਾਹਲੀ ਦੇ ਉੱਤੋਂ ਦੀ ਦੇਖੋ, ਉਹ ਦੇ ਚੱਲਦੀ ਤੂਤ ਦੇ ਕੋਲੇ ਛਤਰੀ, ਉੱਥੋਂ ਵੱਢ ਕੇ ਲਿਆ ਕੇ ਇੱਥੇ ਪਾਉਣੇ ਆ ਦਾਣੇ, ਕਿਉਂਕਿ ਖੇਤ ਤਾਂ ਬਾਈ ਜਮਾਂ ਹੀ ਗਾਰੇ ਵਰਗੇ ਪਏ ਆ। ਤੇ ਅੱਜ ਆਪਣੀ ਚਲੋ ਟਰਾਲੀ ਖਾਲੀ ਹੋ ਗਈਆਂ ਸੀਗੀਆਂ ਦੋ, ਚਲੋ ਮੈਂ ਕਿਹਾ ਵੱਢੋ ਜਾਨੂੰ ਦੇਖਦੇ ਆ ਕਿੰਨਾ ਕੁ ਮਾਲ ਪੈਂਦਾ। ਇੱਥੇ ਆਪਣੇ ਦਸ ਕਿੱਲੇ ਦਾ ਘੇਰਾ ਵਾ, ਜਿੰਨਾ ਪੈ ਗਿਆ ਚਲੋ ਦੇਖੀ ਜਾਊ। ਆਪਾਂ ਨੂੰ ਇੱਕ ਟਰਾਲੀ ਖਾਲੀ ਕਰਨੀ ਪੈ ਗਈ ਹੋਰ, ਕਿਉਂਕਿ ਮਾਲ ਆਇਆ ਨਹੀਂ ਦੋ ਟਰਾਲੀਆਂ ਵੱਡੀਆਂ ਅੱਜ, ਤੇ ਉਹਦੇ ਚੱਕਰ 'ਚ ਹੁਣ ਖਾਲੀ ਕਰਾਂਗੇ ਟਰਾਲੀ। ਇਹ ਇੱਥੇ ਹੀ ਕਰ ਦੇਣੀ ਆ ਜੋਧਾ ਮੰਡੀ 'ਚ। ਤੇ ਆ ਆਪਣਾ ਲੱਗ ਕੇ ਆ ਗਿਆ ਰਿਓ ਵਾਲਾ ਜਗਾੜਮੈਂਟ ਜਿਹਾ, ਬ੍ਰੌਡਕਾਸਟਰ ਕਹਿ ਦਿੰਦੇ ਆ ਇਹਨੂੰ। ਤੇ ਆਪਾਂ ਬੂਮ ਬਾਮ ਤਾਂ ਖੋਲਤਾ ਸੀ ਇਹਦਾ। ਇਹ ਵੀਰੇ ਪਲਾਸਟਿਕ ਦੀ ਟੈਂਕੀ ਦੇ ਵਿੱਚ ਆ, ਦੇਖੋ। ਆਹ ਨੰਬਰ ਤੇ ਤੁਸੀਂ ਕੰਟੈਕਟ ਕਰ ਲਿਓ, ਮੈਨੂੰ ਨਾ ਕਹਿਓ ਵੀ ਵੀਰੇ ਨੰਬਰ ਦੇ ਦਿਓ, ਨੰਬਰ ਦੇ ਦਿਓ। ਆਹ ਦੇਖ ਲਓ, ਆਹ ਨੰਬਰ ਆ ਵੀਰੇ ਹੁਣਾਂ ਦਾ, ਦੇਖੋ ਕਿੰਨਾ ਵਧੀਆ ਬਣਾਇਆ। ਆਹ ਵੀ ਸਟੀਲ ਦਾ ਲਾਇਆ, ਆਹ ਪਲੇਟ ਵੀ ਸਟੀਲ ਦੀ ਲਾਈ ਆ, ਠੀਕ ਨੀ। ਆਹ ਪਲਾਸਟਿਕ ਦਾ ਹੋ ਗਿਆ, ਗਲਣ ਗੁਲਣ ਵਾਲਾ ਕੰਮ ਹੀ ਚੱਕਿਆ ਗਿਆ। ਤੇ ਆਹ ਪੌੜੀ ਲਾਤੀ ਇਦਾਂ ਮਗਰ ਸਿੱਟੋ, ਆਹ ਦੇਖੋ, ਠੀਕ ਆ, ਇਦਾਂ ਲਾਤੀ ਇਹਨਾਂ ਨੇ ਵੀ ਆਹ ਚੜੋ, ਮੇਰੇ ਭਾਰ ਨਾਲ ਤਾਂ ਟੁੱਟ ਹੀ ਨਾ ਜਾਵੇ। ਆਹ ਲਾਤਾ ਦੇ ਲਓ ਵਿੱਚੋਂ ਕਿੰਨਾ ਸੋਹਣਾ, ਠੀਕ ਨੀ, ਪੂਰਾ ਵਧੀਆ ਨਾ। ਤੇ ਆਹ ਪੌੜੀ ਇਦਾਂ ਇਕੱਠੀ ਕਰ ਲਓ, ਠੀਕ ਆ। ਚਲੋ ਜੀ, ਤੇ ਪੀਟੀਓ ਤਾਂ ਇਹਦੀ ਇੱਥੋਂ ਪੈਂਦੀ ਪੈਂਦੀ ਆ ਪੀਟੀਓ। ਤੇ ਆ ਆ ਇਹਨਾਂ ਨੇ ਹੈਂਡਲ ਆ ਇੱਥੋਂ ਐ ਕਰਕੇ ਇਹਦੀ ਸੈਟਲਮੈਂਟ ਇਹਨੂੰ ਇੱਧਰ ਲੈ ਗਏ। ਤੇ ਆਹ ਲਾਤਾ ਲੀਵਰ ਵੀਰੇ ਇਹਦਾ, ਹੈਂਡ ਬ੍ਰੇਕ, ਠੀਕ ਨੀ। ਆਹ ਆ ਚੱਕੋ, ਇੱਥੇ ਕਰ ਦੋ, ਇੰਨਾ ਪਾਉਣਾ ਇਹਨੂੰ ਇੱਥੇ ਕਰ ਦੋ, ਇੱਥੇ ਤੱਕ ਖੁੱਲ ਜਾਂਦਾ। ਜਿੰਨਾ ਇਹਨੂੰ ਢਿੱਲਾ ਕਰਨਾ ਓਨਾ ਢਿੱਲਾ ਕਰ ਸਕਦੇ। ਆ ਦੇ ਆ ਮਗਰ ਹੀ ਜਾਣਾ, ਓਨਾ ਰਿਓ ਵੱਧ ਜਾਣਾ, ਠੀਕ ਨੀ। ਆ ਹੋ ਗਿਆ ਕੰਮ, ਦੇਖੋ।
ਪੂਰੀ ਵਧੀਆ ਚੀਜ਼ ਬਣਾਤੀ, ਨਜ਼ਾਰੇਦਾਰ ਪੂਰੀ। ਹੁਣ ਬਸ ਕੱਲ ਤੋਂ ਸ਼ੁਰੂ ਕਰਦੇ ਆਂ ਯੂਰੀਆ ਦਾ ਛਿੱਟਾ ਦੇਣਾ, ਕਿਉਂਕਿ ਲੇਟ ਹੋਈ ਜਾਂਦਾ ਰਿਓ। ਬਸ ਇਹਦੇ ਨਾਲ ਹੁਣ ਆਹ ਪਲੇਟਾਂ ਲੱਗੀਆਂ ਹੋਈਆਂ, ਬਸ ਫਿਕਸ, ਕ੍ਰਾਸ ਪੂਰਾ ਸਿੱਧਾ ਵਾ। ਤੇ ਪੀਟੀਓ ਉਹਦੀਆਂ ਪੰਪ ਦੀਆਂ ਬੈਲਟਾਂ ਬੁਲਟਾਂ ਲਾਈਆਂ ਹੋਈਆਂ ਨੇ, ਪੰਪ ਤਾਂ ਚੱਲਣਾ ਨਹੀਂ ਹੈਗਾ ਨਾਲ। ਤੇ ਆ ਗੇਅਰ, ਹੁਣ ਗੇਅਰ ਵੀਰੇ ਉਹਨਾਂ ਨੇ ਆਪ ਡਿਜ਼ਾਈਨ ਕਰਾਇਆ, ਹਾਈ ਸਪੀਡ ਆ ਇਹ ਤੇ ਐਗਰੋ ਗੇਅਰ ਆ। ਬਹੁਤ ਵਧੀਆ ਵਧੀਆ ਬਣਾਇਆ, ਜਾਣੀ ਕਿ ਸੋਹਣਾ ਵਾ ਪੰਪ। ਤੇ ਇਹਨੂੰ ਬਾਅਦ ਚ ਜਿਵੇਂ ਮਰਜ਼ੀ ਆਪਾਂ ਆਲੂਆਂ 'ਚ ਵੀ ਜੇ ਕੁਝ ਕਰਨਾ ਹੋਵੇ, ਪਾਇਆ ਪਾਉਣਾ ਪਿਆ ਕਰਨਾ ਆਲੂਆਂ 'ਚ ਵੀ, ਇਹ ਹੁਣ ਇਹਨੂੰ ਲਾਇਆ ਹੀ ਨਹੀਂ ਕਰਨਾ, ਐਵੇਂ ਹੀ ਰੱਖਾਂਗੇ। ਹੁਣ ਨਹੀਂ ਲਾਉਣਾ ਇਹਨੂੰ, ਨਾਲ ਹੀ ਰਿਓ ਪਾ ਦਿਓ, ਸਪਰੇਅ ਕਰੋ, ਨਾਲ ਹੀ ਰਿਓ ਪਾਈ ਚੱਲੋ, ਜਿੰਨਾ ਕੁ ਛਿੱਟਾ ਦੇਣਾ ਪਤਲਾ ਪਤਲਾ, ਠੀਕ ਨੀ? ਡਬਲ ਕੰਮ ਕਰਿਆ ਕਰੂਗਾ ਹੁਣ ਇਹ। ਬਹੁਤ ਵਧੀਆ ਬਣਾਈ ਆ। ਤੇ ਸਾਰਾ ਕੁਝ ਵੀਰੇ ਆਪੇ ਹੀ ਪੁੱਛ ਲਿਓ ਫੋਨ ਕਰਕੇ ਕੀ ਰੇਟ ਆ ਕੀ ਨਹੀਂ, ਕਿਉਂਕਿ ਆਪਾਂ ਨਹੀਂ ਹਜੇ ਪੈਸੇ ਦਿੱਤੇ, ਆਪਾਂ ਦੇਣੇ ਆ ਹਜੇ ਬਾਅਦ ਚੋਂ, ਪਹਿਲਾਂ ਚਲਾ ਕੇ ਦੇਖੀਏ ਕਿੱਦਾਂ ਚੱਲਦੀ ਆ। ਕਿਉਂਕਿ ਆਪਣੇ ਕੋਲੇ ਜਿਹੜੀ ਸੀਗੀ ਉਹ ਆਪਾਂ ਨੂੰ ਉਹ ਆਪਣੀ ਦੂਰ ਨਹੀਂ ਸੀ ਮਾਰਦੀ ਰਿਓ, ਤਾਂ ਕਰਕੇ ਪਿਛਲੀ ਵਾਰ ਵੀ ਭੋਲੂ ਵੀਰੇ ਵਾਲੀ ਮੰਗ ਕੇ ਲਿਆਂਦੀ ਸੀਗੀ, ਉਹਦੇ ਨਾਲ ਹੀ ਕਰਿਆ ਸੀਗਾ ਸਾਰਾ ਰਿਓ। ਤੇ ਤਾਂ ਕਰਕੇ ਹੁਣ ਆਪਾਂ ਨਵੀਂ ਬਣਵਾ ਲਈ ਆ ਵੀ ਇਹ ਪਚਵੰਜਾ ਫੁੱਟ ਜਗ੍ਹਾ ਘੇਰੇ ਲੈ ਕੇ ਜਾਇਆ ਕਰੂਗੀ। ਤੇ ਪਚਵੰਜਾ ਫੁੱਟ ਜਗ੍ਹਾ ਤਾਂ ਬਹੁਤ ਆ, ਇੰਨੀ ਲਈ ਜਾਵੇ ਵਾਧੂ ਆ। ਤੇ ਬਸ ਵੀਰੇ ਉਹਨਾਂ ਨੇ ਸਟਿੱਕਰ ਦੇ ਲਾ ਕਿਵੇਂ ਲਾਤੇ ਪੂਰਾ, ਵੀ ਹੋਰ ਕੁਝ ਦਿਖੇ ਹੀ ਨਾ, ਰਾਜੜੀ ਰਾਜੜ ਕਰਤੇ ਇੰਨੇ ਸਟਿੱਕਰ ਠੋਕ। ਹੁਣ ਦਿਖਣਾ ਤਾਂ ਹੈ ਨਹੀਂ, ਮੈਂ ਵਾਈਪਰ ਇਹਦੇ ਚਲਾ ਨਹੀਂ ਸਕਦਾ, ਜੇ ਵਾਈਪਰ ਚਲਾਤੇ ਤਾਂ ਸਾਰਾ ਸ਼ੀਸ਼ਾ ਖਰਾਬ ਹੋ ਜਾਣਾ ਗਾਰੇ ਨਾਲ, ਕਿਉਂਕਿ ਗਾਰੇ ਦੇ ਛਿੱਟੇ ਬਹੁਤ ਆ ਸ਼ੀਸ਼ੇ ਤੇ ਪਏ ਹੋਏ ਹਨਾ। ਤੇ ਆਪਣਾ ਕੰਮ ਨਿਬੜ ਗਿਆ, ਵੱਢੇ ਗਏ ਆਪਣੇ ਦਸ ਕਿੱਲੇ ਇੱਥੋਂ। ਤੇ ਸੋਲਾਂ ਫੁੱਟੀ ਭਰ ਗਈ ਇੱਕ, ਇੱਕ ਬਾਈ ਫੁੱਟੀ ਭਰ ਗਈ, ਇੱਕ ਅਠਾਈ ਫੁੱਟੀ ਭਰ ਗਈ, ਤੇ ਪੂਰਾ ਇੱਕ ਠੋਕਵਾਂ ਡੈੱਗ ਬਚ ਗਿਆ। ਤੇ ਉਹ ਹੁਣ ਡੈੱਗ ਆਪਾਂ ਐਵੇਂ ਹੀ ਬੰਦ ਕਰਕੇ ਲੈ ਕੇ ਜਾ ਰਹੇ ਆ। ਤੇ ਹੁਣ ਦੇਖੀ ਜਾਓ ਕਿ ਉੱਥੇ ਜਾ ਕੇ ਫਾਰਮ ਤੇ ਥੋੜਾ ਥੋੜਾ ਭੋਰਾ ਭੋਰਾ ਦੂਜੀ ਟਰਾਲੀ 'ਚ ਇੱਕ 'ਚ ਥੋੜਾ ਜਿਹਾ ਪਹਿਲਾਂ ਕੱਲ ਦੀ ਭਰੀ ਖੜੀ, ਉਹ 'ਚ ਮਾੜੀ ਜਿਹੀ ਘਾਟ ਹੈਗੀ ਆ, ਮੈਂ ਕਿਹਾ ਉਹ 'ਚ ਉਹਨੂੰ ਉੱਚੀ ਕਰਕੇ ਭਰ ਦੋ, ਦੇਖੀ ਜਾਊ ਜਿੱਦਾਂ ਹੁੰਦੀ ਆ।
ਤੁਸੀਂ ਇਹ ਦੇਖ ਲਓ ਵੀ ਇਹ ਮਸ਼ੀਨ ਦਾ ਇਹ ਫਾਇਦਾ ਹੈਗਾ। ਦੇਖ ਲਓ ਹੁਣ ਟੈਂਕ ਪੂਰਾ ਫੁੱਲ ਭਰਿਆ ਹੋਇਆ ਨਾ ਵੀਰੇ, ਟੈਂਕ ਮਸ਼ੀਨ ਦਾ ਦਾਣਿਆਂ ਨਾਲ ਪੂਰਾ ਫੁੱਲ ਭਰਿਆ ਹੋਇਆ ਵਾ। ਇੱਥੋਂ ਦਿਖਾ ਦਿੰਦਾ। ਤੇ ਦੇਖ ਲਓ ਔਗਰ ਬੰਦ ਕਰ ਲਿਆ, ਨਾ ਔਗਰ ਦੇ ਵਿੱਚ ਕੁਛ ਦਿੱਤਾ ਨਾ ਵਾਸਤਾ, ਤੇ ਦਾਣਾ ਨਾ ਡੁੱਲ ਗਿਆ ਔਗਰ ਦੇ ਵਿੱਚ ਵੀ ਟੈਂਕ 'ਚੋਂ ਦਾਣੇ ਡਿੱਗ ਪੈਣਗੇ ਨਾ, ਮਤਲਬ ਹੀ ਨਹੀਂ ਵੀ ਦਾਣੇ ਡਿੱਗ ਪੈਣਗੇ। ਦੇਖ ਲਓ ਇੰਨੀ ਕੁਆਲਿਟੀ। ਆ ਦੇਖ ਲਓ ਔਗਰ ਬੰਦ ਕਰਿਆ ਹੋਇਆ ਵਾ, ਆ ਦੇਖ ਲਓ ਦਾਣੇ ਨਹੀਂ ਪੂਰੇ ਆਏ ਹੁਣ। ਇੱਕ ਵੀਰ ਨੇ ਅੱਜ ਸ਼ਾਇਦ ਗੁੱਸਾ ਕਰ ਲਿਆ ਹੋਣਾ ਵੀ ਮੈਂ ਕਹਿਤਾ ਇਹਨੂੰ ਕੰਬਾਈਨ ਚੰਗੀ ਆ। ਵੀਰਾ ਕਹਿੰਦਾ ਵੀਰੇ ਅਸੀਂ ਤੀਹ ਸਾਲ ਤੋਂ ਵਿਸ਼ਾਲ ਚਲਾਉਂਦੇ ਆ ਵੀ ਬਹੁਤ ਚੰਗੀਆਂ ਨੇ। ਵੀਰੇ ਦੇਖੋ ਮੈਂ ਕਿਸੇ ਮਸ਼ੀਨ ਨੂੰ ਮਾੜਾ ਨਹੀਂ ਕਹਿੰਦਾ ਵੀ ਕਿਸੇ ਦੀ ਮਸ਼ੀਨ ਨੂੰ ਮਾੜਾ ਕਵਾਂ ਹਨਾ, ਤੇ ਮੇਰੀ ਸੋਚਣੀ ਤਾਂ ਇਹ ਆ ਵੀਰੇ ਕਿ ਆਪਣੇ ਕੋਲੇ ਤਾਂ ਚਾਹੇ ਸਾਈਕਲ ਆ, ਚਾਹੇ ਹੈਗਾ ਰੇੜਾ, ਚਾਹੇ ਹੈਗਾ ਜਹਾਜ਼, ਚਾਹੇ ਹੈਗਾ ਟਰੈਕਟਰ, ਵੀਰੇ ਕੋਈ ਵੀ ਟਰੈਕਟਰ ਮਾੜਾ ਨਹੀਂ ਹੈਗਾ, ਠੀਕ ਨੀ? ਨਾ ਕੋਈ ਮਸ਼ੀਨਰੀ ਮਾੜੀ ਆ। ਜਿਹਤੇ ਵੀਰੇ ਆਪਾਂ ਰੁਪਈਏ ਲਾ ਕੇ, ਪੈਸੇ ਲਾ ਕੇ, ਖਰਚਾ ਲਾ ਕਰਕੇ ਚੀਜ਼ ਲੈ ਆਂਦੀ, ਆਪਣੇ ਲਈ ਤਾਂ ਵੀਰੇ ਉਹ ਸੋਨਾ ਵਾ, ਸਿੱਧੀ ਜਿਹੀ ਦੱਸਾਂ ਗੱਲ, ਠੀਕ ਨੀ? ਬਹੁਤ ਵੀਰਾਂ ਦੇ ਸਵਾਲ ਆ, ਬਹੁਤ ਵੀਰ ਮੈਨੂੰ ਇਹੀ ਗੱਲ ਪੁੱਛਦੇ ਆ, ਬਹੁਤ ਵੀਰਾਂ ਦੇ ਨਾ ਇਸੇ ਗੱਲ ਦੇ ਸਵਾਲ ਆਉਂਦੇ ਆ ਮੈਨੂੰ ਵੀ ਵੀਰੇ ਤੇਲ ਕਿਹੜਾ ਵੱਧ, ਤੇਲ ਕਿੰਨਾ ਖਾਂਦੇ ਆ। ਵੀਰੇ ਮੈਂ ਸੱਚੀ ਗੱਲ ਦੱਸਦਾ, ਦੋਨੇ ਟਰੈਕਟਰਾਂ ਦੇ ਵਿੱਚੋਂ ਕਿਸੇ ਦਾ ਤੇਲ ਨਹੀਂ ਮਿਣ ਹੋਇਆ ਵੀ ਨਾ ਮੈਂ ਮਿਣਦਾ ਹੁੰਦਾ ਵੀਰੇ। ਉਹ ਤਾਂ ਇੱਕ ਜਦੋਂ ਚਲਾਉਨੇ ਹੁੰਨੇ ਆ ਔਸਤਨ ਅੰਦਾਜ਼ਾ ਜਿਹਾ ਲਾ ਲਈਦਾ ਵੀ ਹਾਂ ਯਾਰ ਇੰਨਾ ਕੁ ਖਾ ਲਿਆ ਇਹਨੇ ਹਨਾ। ਤੇ ਜਿਹੜੀ ਮਰਜ਼ੀ ਮਸ਼ੀਨਰੀ ਆ ਵੀਰੇ, ਕੰਬਾਈਨ ਦਾ ਬਹੁਤ ਪੁੱਛਦੇ ਆ ਵੀਰ ਵੀ ਕੰਬਾਈਨ ਦਾ ਕਿੰਨਾ ਖਾਂਦੀ ਆ। ਵੀਰੇ ਨਾ ਕਦੀ ਕੰਬਾਈਨ ਦਾ ਗਿਣਿਆ, ਨਹੀਂ ਗਿਣਦਾ ਵੀਰੇ। ਜਿਹੜੀ ਚੀਜ਼ ਲੈ ਜਾਂਦੀ ਆਪਾਂ ਨਹੀਂ ਤੇਲ ਤੂਲ ਗਿਣਿਆ ਯਾਰ, ਜਿਹਨੇ ਕੰਮ ਕਰਨਾ ਉਹਨੇ ਤੇਲ ਖਾਣਾ ਹੀ ਖਾਣਾ ਵਾ, ਸਿੱਧੀ ਜਿਹੀ ਗੱਲ, ਠੀਕ ਨੀ? ਹੁਣ ਕੰਬਾਈਨ ਆ ਵੀਰੇ, ਕੰਬਾਈਨ ਚੱਲਦੀ ਆ, ਸਾਲੇ ਨੂੰ ਚਾਹੇ ਗਿੱਲੇ 'ਚ ਵਾੜੀ ਚੱਲ, ਚਾਹੇ ਜੋ ਕੁਛ ਮਰਜ਼ੀ ਕਰਵਾਈ ਚੱਲ। ਹੁਣ ਅੱਜ ਫੇਰ ਪੂਰਾ ਧੱਕਾ ਕਰਿਆ ਹਨਾ, ਧੱਕਾ ਕਰਕੇ ਵੱਢ ਵੱਢ ਕੇ ਦਾਣੇ ਪਹੀ ਤੇ ਪਾ ਦਿੱਤੇ। ਹੁਣ ਯਾਰ ਜੇ ਉਹ ਤੇ ਦਸ ਲੀਟਰ ਉਹ ਵੱਧ ਵੀ ਖਾ ਜਾਊ ਸਾਰੀ ਦੇ, ਹੁਣ ਦਸ ਕਿੱਲੇ ਵੱਢਿਆ ਦੇ ਲੋ, ਦੁਪਹਿਰੋਂ ਦੁਪਹਿਰੇ ਜੇ ਲੱਗੇ ਸੀਗੇ, ਦੋ ਢਾਈ ਵਜੇ ਦੇ ਬਾਅਦ ਲੱਗੇ ਸੀ ਹਨਾ, ਸਾਰੇ ਦਾਣੇ ਲਿਆ ਲਿਆ ਪਹੀ ਤੇ ਪਾਇਆ ਇੰਨੀ ਦੂਰੋਂ ਦੂਰੋਂ ਲਿਆ ਕੇ। ਜੇ ਹੁਣ ਉਹ ਦੋ ਚਾਰ ਲੀਟਰ ਵੱਧ ਵੀ ਖਾ ਜਾਊ ਤਾਂ ਉਹਦੇ ਵਿੱਚ ਕੀ ਆ, ਆਪਾਂ ਧੱਕਾ ਵੀ ਤਾਂ ਇੰਨਾ ਕਰ ਰਹੇ ਆ ਨਾ ਨਜਾਇਜ਼ ਉਹਦੇ ਨਾਲ। ਤੇ ਨਾ ਵੀਰੇ ਆਪਾਂ ਟਰੈਕਟਰਾਂ ਦੇ ਕਰ, ਹੁਣ ਟਰੈਕਟਰਾਂ ਦੀ ਯਾਰ ਬੱਸ ਹੋਈ ਪਈ ਆ ਵਿਚਾਰੇ ਵੀ ਧੂੰਆਂ ਧੂੰਆਂ ਵਰਦਾ ਐਡੀ ਗਰਮੀ ਦੇ ਵਿੱਚ, ਧੂਹ ਭਰਾਈ ਪਈ ਆ ਵੀ ਰੋਟਾਵੇਟਰ ਚੱਲਦੇ ਆ ਹਨਾ। ਜੇ ਸਾਲੇ ਉਹ ਤੇ ਦੋ ਚਾਰ ਲੀਟਰ ਵੱਧ ਖਾ ਜਾਣਗੇ, ਉਹ ਚ ਕੀ ਆ? ਹੁਣ ਜੇ ਹੁਣ ਇੱਕ ਖੱਤਾ ਵਾ, ਇੱਕ ਖੱਤਾ ਰੋਟਾਵੇਟਰ ਹੀ ਦੋ ਵਾਰ ਮਾਰੇ ਤੇ ਪੂਰਾ ਵਧੀਆ ਬਣ ਜਾਂਦਾ, ਸਿਰਫ ਦੋ ਵਾਰ ਵਾਹੁੰਦੇ ਆ। ਜੇ ਹੁਣ ਸਮਝ ਲਓ ਆਪਾਂ ਅੱਗ ਲਾ ਕੇ ਵਾਹੁੰਦੇ, ਅੱਗ ਲਾ ਕੇ ਪਹਿਲਾਂ ਦੋ ਵਾਰ ਤਾਂ ਤਵੀਆਂ ਫੇਰਦੇ, ਠੀਕ ਆ, ਤੇ ਫੇਰ ਉਸ ਤੋਂ ਬਾਅਦ ਦੋ ਵਾਰ ਤਾਂ ਕੱਦੂ ਤਵੀਆਂ ਨਾਲ, ਜਾਂ ਤਵੀਆਂ ਲਾ ਲਓ, ਤਵੀਆਂ ਦੂਜੇ ਲੋਟ ਲਾ ਲਓ, ਦੂਜੇ ਲੋਟ ਫੇਰਦੇ, ਠੀਕ ਨੀ? ਜੇ ਉਨਾ ਹੀ ਤੇਲ ਆਪਾਂ ਰੋਟਾਵੇਟਰ ਤੇ ਜੇ ਖਾ ਵੀ ਜਾਣਗੇ ਤਾਂ ਫਿਰ ਕਿਹੜੀ ਗੱਲ ਆ ਵੀਰੇ। ਇਸ ਕਰਕੇ ਮੈਂ ਤਾਂ ਤੇਲ ਦਾ ਅਸੀਂ ਕਦੇ ਨਹੀਂ, ਮੈਂ ਕਿਸੇ ਟਰੈਕਟਰਾਂ ਦਾ ਨਹੀਂ ਕੱਢਦਾ ਕੁੱਢਦਾ ਐਵਰੇਜ। ਹਾਂ, ਊਂ ਇਕੱਠੇ ਚੱਲਦੇ ਹੋਣ, ਆਪ ਚਲਾਉਂਦੇ ਹੋਈਏ, ਪਤਾ ਲੱਗ ਜਾਂਦਾ ਵੀ ਹਾਂ ਯਾਰ ਇੰਨੇ ਕੁ ਲੀਟਰ ਪਿਆ, ਬਸ ਇੰਨੇ ਕਿੱਲੇ ਵਾਹੇ ਸੀ, ਇੰਨੇ ਲੀਟਰ ਪਿਆ, ਤਾਂ ਉਦੋਂ ਔਸਤ ਜੀ ਨਿਕਲ ਜਾਂਦੀ ਆ, ਜਾਂ ਜਦੋਂ ਇਕੱਠੇ ਚੱਲਦੇ ਹੁੰਦੇ ਆ ਉਦੋਂ ਨਿਕਲ ਜਾਂਦੇ, ਨਹੀਂ ਕੋਈ ਉਹ ਨਹੀਂ ਹੈਗਾ। ਬਸ ਆਹੀ ਚੀਜ਼ ਆ। ਬਹੁਤ ਵੀਰ ਪੁੱਛਦੇ ਆ ਵੀਰੇ ਤੇਲ ਕਿੰਨਾ ਖਾਂਦੇ ਆ, ਤੇਲ ਕਿੰਨਾ। ਵੀਰੇ ਮੈਂ ਨਹੀਂ, ਅਸੀਂ ਨਹੀਂ ਕਦੀ ਗਿਣਦੇ, ਨਾ ਮੈਂ ਕਦੇ ਕਿਸੇ ਟਰੈਕਟਰਾਂ ਨੂੰ ਆਪਾਂ ਛੇੜਦੇ ਆ, ਜਿਵੇਂ ਆਉਂਦੇ ਆ ਉਵੇਂ ਹੀ ਚੱਲਦੇ ਆ। ਸਾਰੇ ਟਰੈਕਟਰ ਪੂਰੇ ਵਧੀਆ ਚੱਲਦੇ ਆ ਵੀਰੇ, ਜਿਹਤੇ ਪੈਸਾ ਖਰਚਦੇ ਆ ਉਹ ਪੂਰੇ ਵਧੀਆ ਵਾ ਆਪਣੇ ਲਈ, ਠੀਕ ਨੀ? ਹੁਣ ਵਿੱਚ ਵੀਰ ਮੈਨੂੰ ਪੁੱਛਦੇ ਆ ਵੀਰੇ ਸੱਠ ਪਚਵੰਜਾ, ਵੀਰੇ ਸੱਠ ਪਚਵੰਜਾ ਉੱਥੇ ਬਿਲਾਸਪੁਰ ਚੱਲਦਾ ਹੁੰਦਾ, ਉੱਥੇ ਫਾਰਮ ਟਰੈਕ ਹੀ ਚੱਲਦੇ ਆ, ਕਿਉਂਕਿ ਉੱਥੇ ਇੱਕ ਸੱਠ ਪਚਵੰਜਾ ਵਾ, ਇੱਕ ਉੱਥੇ ਪੈਂਹਠ ਆ, ਦੋ ਪੈਂਹਠ ਹੁੰਦੇ ਸੀ। ਉਹ ਫਾਰਮ ਟਰੈਕ ਪਿੱਛੋਂ ਨੀਵਾਂ ਕਰਕੇ ਇੱਥੇ ਪੜਾਓ ਫੇਰੇ ਹੋਏ ਆ ਖੱਤਿਆਂ 'ਚ, ਇੱਥੇ ਫਿਰ ਉਹਦੀ ਪੀਟੀਓ ਵਿੱਚ ਡੁੱਬ ਜਾਂਦੀ ਆ, ਉੱਥੇ ਪੜਾਓ ਨਹੀਂ ਫਿਰ ਕਰਕੇ ਤਾਂ ਉੱਥੇ ਕੱਦੂ ਕਣਕ ਵਾਲੇ ਆ, ਉੱਥੇ ਕੱਦੂ ਕਰੀ ਜਾਂਦੇ ਆ, ਤਾਂ ਕਰਕੇ ਸੱਠ ਪਚਵੰਜਾ ਉਰੇ ਨਹੀਂ ਲਿਆਉਂਦੇ, ਇਹ ਚੱਕਰ ਆ। ਬਾਕੀ ਅੱਜ ਬਿਲਕੁਲ ਮੂਡ ਜਿਹਾ ਹੈ ਨਹੀਂ ਸੀ ਵੀਡੀਓ ਦਾ, ਅੱਜ ਜਿੰਨੀ ਕੁ ਮਾੜੀ ਮੋਟੀ ਜੀ ਬਣਾਈ ਆ ਵੀਰੇ, ਚਲੋ ਜਿੰਨਾ ਕੁ ਤੁਹਾਡਾ ਪਿਆਰ ਆ ਦੇਖ ਲਿਓ, ਤੇ ਬਸ ਇੰਨਾ ਕੀ ਸੀਗੀ ਵੀਡੀਓ ਅੱਜ ਦੀ। ਤਾਂ ਹੁਣ ਜਾਣੀ ਕਿ ਕਮੈਨਾਂ ਦਾ ਆਪਣੇ ਕੰਮ ਮੁੱਕਿਆ, ਹੁਣ ਕਮੈਨਾਂ ਨੇ ਜਾਣਾ ਕਿਸੇ ਦੇ ਆਪਣੇ ਮਿੱਤਰ ਆ ਉਹਦੇ ਹੀ ਆ ਚਾਰ ਕਿੱਲੇ ਨਾਲ ਹੀ ਵੱਢਣ ਵਾਲੇ ਆਪਣੇ ਫਾਰਮ ਦੇ ਕੋਲੇ, ਉਹਦੇ ਮੈਂ ਕਿਹਾ ਦੋਨੇ ਲੈ ਜਾਓ, ਵੱਢਿਆ ਵਿਚਾਰੇ ਦਾ ਨਾ ਹਨੇਰਾ ਨਹੀਂ ਹੋਊਗਾ, ਵੀ ਦੋਨਾਂ ਨਾਲ ਵੱਢ ਕੇ ਤੁਸੀਂ ਮੁੜ ਆਇਓ। ਤੇ ਵੀ ਚੱਲ ਉਹਦੇ ਉਹੀ ਰਹਿੰਦੇ ਆ, ਵੀ ਕਾਹਨੂੰ ਐਵੇਂ ਮੀਂਹ ਦੇ ਵਿੱਚ ਉਹ ਕੰਮ ਖਰਾਬ ਹੋਊਗਾ, ਫਿਰ ਜੇ ਮੀਂਹ ਮੂੰਹ ਪੈ ਗਿਆ ਵੀ ਚੱਲ ਉਹਦੇ ਉਹ ਵੀ ਨਿਬੜ ਜਾਣਗੇ। ਤਾਂ ਕਰਕੇ ਹੁਣ ਭੇਜੀ ਆ ਮਸ਼ੀਨ ਆਪਾਂ ਦੋਨੇ ਮਸ਼ੀਨਾਂ, ਇੱਕ ਨੇ ਕੰਬਾਈਨ ਨੇ ਹਜੇ ਦਾਣੇ ਪਾਉਣੇ ਆ ਫਾਰਮ ਤੇ ਜਾ ਕੇ, ਟੈ- ਟਰਾਲੀ 'ਚ ਦਾਣੇ ਪਾਊਗੀ, ਟਰਾਲੀ 'ਚ ਦਾਣੇ ਪਾ ਕੇ ਫੇਰ ਉਹਦੇ ਜਾਊ ਵੱਢਣ। ਇੱਕ ਤਾਂ ਚਲੇ ਗਈ, ਇੱਕ ਪਹੁੰਚ ਗਈ, ਇੱਕ ਚੱਲਦੀ ਆ। ਹਾਂ।